Punjabi H D quality video ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦੇ ਬੈਲ ਆਈਕਨ ਨੂੰ ਜ਼ਰੂਰ ਕਲਿੱਕ ਕਰੋ ਤਾਂ ਕਿ ਤੁਰੰਤ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਅੱਜ ਆਪਾਂ ਇਸ ਵੀਡੀਓ ਰਾਹੀਂ ਇੱਕ ਅਜਿਹੇ ਇਨਸਾਨ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਕਿ ਸਮਝਣਾ ਕਹਿ ਸਕਦੇ ਹਾਂ ਕਾਫੀ ਮੁਸ਼ਕਲ ਆ, ਕਿਉਂਕਿ ਮੈਂ ਦੋਸਤੋ ਲਗਭਗ ਦੋ ਜਾਂ ਤਿੰਨ ਦਿਨ ਤੋਂ ਕਾਫੀ ਜ਼ਿਆਦਾ ਸਰਚ ਕਰ ਰਿਹਾ ਸੀ ਕਿ ਕਿ ਉਹਨਾਂ ਵਿੱਚ ਕੀ ਟੈਲੈਂਟ ਆ ਕਿ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਸਰਚ ਕਰ ਰਹੇ।
ਕਿਉਂਕਿ
ਦੋਸਤੋ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ YouTube ਉੱਪਰ ਹਰਮਨ ਚੀਮੇ ਨੂੰ ਬਹੁਤ ਜ਼ਿਆਦਾ ਸਰਚ ਕੀਤਾ ਜਾ ਰਿਹਾ ਲੋਕਾਂ ਦੁਆਰਾ। ਸੋ ਆਪਾਂ ਜੇਕਰ ਹਰਮਨ ਚੀਮਾ ਦੀ ਕੋਈ ਵੀ ਵੀਡੀਓ ਦੇਖ ਲਈਏ ਤਾਂ ਉਸ ਉੱਪਰ ਬਹੁਤ ਜ਼ਿਆਦਾ ਵਿਊ ਹੁੰਦੇ ਆ, ਬਟ ਮੈਂ ਸਮਝ ਨਹੀਂ ਸਕਿਆ ਕਿ ਉਹਨਾਂ ਦੇ ਵਿੱਚ ਇਹੋ ਜਿਹਾ ਟੈਲੈਂਟ ਕੀ ਆ ਕਿ ਲੋਕ ਉਹਨਾਂ ਨੂੰ ਹਾਂ ਇੰਨਾ ਜ਼ਿਆਦਾ ਦੇਖਣਾ ਪਸੰਦ ਕਰਦੇ। ਦੋਸਤੋ ਤੁਹਾਨੂੰ ਹੈਰਾਨੀ ਹੋਵੇਗੀ ਕਿ ਇੰਡੀਆ ਦੇ ਵਿੱਚ ਸ਼ਾਇਦ ਸੰਨੀ ਲਿਓਨੀ ਜਾਂ ਕੋਈ ਹੋਰ ਫੇਮਸ ਐਕਟਰਸ ਨੂੰ ਲੋਕ ਪਸੰਦ ਨਹੀਂ ਕਰਦੇ ਜਾਂ ਐਕਟਰ ਨੂੰ ਇੰਨਾ ਪਸੰਦ ਨਹੀਂ ਕਰਦੇ ਹੋਣੇ ਜਿੰਨਾ ਕਿ ਪੰਜਾਬ ਦੇ ਵਿੱਚ ਹਰਮਨ ਚੀਮੇ ਨੂੰ ਸਰਚ ਕਰਦਾ। ਦੋਸਤੋ ਚਾਹੇ ਆਪਾਂ ਮਜ਼ਾਕ ਦੇ ਤੌਰ 'ਤੇ ਲੈ ਲਈਏ, ਬਟ ਲੋਕਾਂ ਨੇ ਹਰਮਨ ਚੀਮੇ ਨੂੰ ਫੇਮਸ ਕਰ ਦਿੱਤਾ। ਮੈਂ ਸੋਚ ਰਿਹਾ ਸੀ ਕਿ ਹਰਮਨ ਚੀਮੇ ਦੀ ਆਪਾਂ ਲਾਈਫ ਬਾਰੇ, ਉਹਨਾਂ ਦੇ ਫੈਮਿਲੀ ਬਾਰੇ ਗੱਲ ਕਰੀਏ, ਬਟ ਮੈਨੂੰ ਕੋਈ ਇੱਦਾਂ ਦਾ ਡਾਟਾ ਨਹੀਂ ਮਿਲਿਆ ਕਿ ਉਹਨਾਂ ਦੀ ਆਪਾਂ ਫੈਮਿਲੀ ਬਾਰੇ ਤੁਹਾਨੂੰ ਦੱਸ ਸਕੀਏ ਇਸ ਵੀਡੀਓ ਰਾਹੀਂ। ਸੋ ਆਪਾਂ ਇੱਕ ਇੰਟਰਵਿਊ ਵਿੱਚ ਮੈਂ ਸੁਣਿਆ ਸੀ ਕਿ ਹਰਮਨ ਚੀਮੇ ਨੂੰ ਜਦੋਂ ਪੁੱਛਿਆ ਗਿਆ ਕਿ ਉਹ ਕਿੰਨੀਆਂ ਕਲਾਸਾਂ ਪੜ੍ਹੇ ਹੋਏ, ਤਾਂ ਹਰਮਨ ਚੀਮੇ ਨੇ ਕਿਹਾ ਕਿ ਉਹ ਸਿਰਫ ਬਾਰਾਂ ਕਲਾਸਾਂ ਪੜ੍ਹੇ ਹੋਏ ਆ। ਸੋ ਦੋਸਤੋ ਮਜ਼ਾਕ ਦੇ ਵਿੱਚ ਕੁਝ ਮੁੰਡਿਆਂ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੇ ਗੀਤ ਲਿਖਣਾ ਕਿੱਦਾਂ ਸ਼ੁਰੂ ਕੀਤੇ, ਤਾਂ ਕਾਫੀ ਮਖੌਲੀਆ ਲਿਹਾਜ਼ ਦੇ ਵਿੱਚ ਹਰਮਨ ਚੀਮੇ ਨੇ ਕਿਹਾ ਕਿ ਉਹਨਾਂ ਦੀ ਮਸ਼ੂਕ ਉਹਨਾਂ ਨੂੰ ਧੋਖਾ ਦੇ ਗਈ ਸੀ। ਉਸ ਦਿਨ ਤੋਂ ਬਾਅਦ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਇੱਕ ਤੋਂ ਬਾਅਦ ਇੱਕ ਉੱਤੇ ਦੇ ਉੱਤੇ ਗੀਤ ਉਹਨਾਂ ਨੇ ਲਗਾਤਾਰ ਦਿੱਤੇ। ਸੋ ਆਪਾਂ ਸਮਝ ਸਕਦੇ ਹਾਂ ਕਿ ਹਰਮਨ ਚੀਮੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਿੱਦਾਂ ਦੀ ਆਵਾਜ਼ ਪਸੰਦ ਕਰਨ ਦੇ ਲਈ ਫੀਲਿੰਗ ਪੈਦਾ ਕਰ ਦਿੱਤੀ ਹੈ। ਤੁਸੀਂ ਸਮਝ ਸਕਦੇ ਹੋ ਜੇਕਰ ਤੁਸੀਂ ਹਰਮਨ ਚੀਮਾ ਨੂੰ ਸੁਣਿਆ। ਦੋਸਤੋ ਮੈਂ ਕਾਫੀ ਸਾਰੇ ਉਹਨਾਂ ਦੇ Song ਸੁਣ ਹਟਿਆ, ਬਟ ਮੈਨੂੰ ਕਿਸੇ ਵੀ Song ਦੀ ਜ਼ਿਆਦਾ ਉਹਨਾਂ ਦੀ ਸਮਝ ਨਹੀਂ ਆਈ। ਉਹਨਾਂ ਦਾ ਇੱਕ ਲੇਟੈਸਟ Song ਆ ਰਿਹਾ, ਮੈਨੂੰ ਉਹ ਵਧੀਆ ਲੱਗਿਆ ਉਸ ਦਾ ਮਿਊਜ਼ਿਕ। ਮੈਂ ਤੁਹਾਡੇ ਸੋ ਮੈਂ ਉਸ ਗੀਤ ਦਾ ਨਾਮ ਤੁਹਾਨੂੰ ਦੱਸ ਦੇਣਾ ਚਾਹਣਾ, ਸਲੇਟੀਆਂ ਉਸ ਗੀਤ ਦਾ ਨਾਮ ਆ। ਸੋ ਉਸ ਦੇ ਬੋਲ ਵੀ ਮੈਨੂੰ ਵਧੀਆ ਲੱਗੇ। ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ। ਦੋਸਤੋ ਮੈਨੂੰ ਮਿਊਜ਼ਿਕ ਇਸ Song ਦਾ ਕਾਫੀ ਜ਼ਿਆਦਾ ਵਧੀਆ ਲੱਗਿਆ, ਲੱਗਦਾ ਇਹ Song ਲੋਕਾਂ ਨੂੰ ਕਾਫੀ ਪਸੰਦ ਆਊਗਾ। ਬਟ ਜੋ ਉਹਨਾਂ ਨੇ ਬਾਕੀ Song ਪਾਏ ਉਹਨਾਂ ਦੀ ਮੈਨੂੰ ਕੋਈ ਜ਼ਿਆਦਾ ਸਮਝ ਨਹੀਂ ਆਈ। ਤੁਸੀਂ ਵੀ ਸੁਣੇ ਹੋਣਗੇ, ਸ਼ਾਇਦ ਤੁਹਾਨੂੰ ਪਸੰਦ ਆਏ ਹੋਣ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਹਰਮਨ ਚੀਮੇ ਵਿੱਚ ਇੱਦਾਂ ਦਾ ਕੀ ਹੈ ਕਿ ਲੋਕ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਆ। ਕਮੈਂਟ ਜ਼ਰੂਰ ਕਰੋ, ਆਪਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਹਰਮਨ ਚੀਮਾ ਕਿਉਂ ਫੇਮਸ ਹੋ ਰਿਹਾ। ਇਸ ਤੋਂ ਇਲਾਵਾ ਦੋਸਤੋ ਜੇਕਰ ਆਪਾਂ ਹਰਮਨ ਚੀਮਾ ਦੀ ਹੋਰ ਗੱਲ ਕਰੀਏ ਤਾਂ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਇੱਕ ਜਲਦੀ ਹੀ ਪੰਜਾਬੀ ਮੂਵੀ ਵੀ ਆ ਰਹੀ ਆ, ਬਟ ਆਪਾਂ ਇਸ ਬਾਰੇ ਦਾਅਵਾ ਨਹੀਂ ਕਰ ਸਕਦੇ ਕਿ ਉਹ ਸੱਚ ਬੋਲ ਰਹੇ ਸੀਗੇ ਜਾਂ ਇਹ ਵੀ ਇੱਕ ਮਜ਼ਾਕ ਹੀ ਸੀ। ਦੋਸਤੋ ਕੁਝ ਵੀ ਕਹੀਏ, ਬਟ ਲੋਕ ਹਰਮਨ ਚੀਮਾ ਨੂੰ ਫੇਮਸ ਕਰ ਚੁੱਕੇ ਆ। ਅੱਜ ਪੰਜਾਬੀ ਸੁਣਨ ਵਾਲਾ ਬੱਚਾ ਬੱਚਾ ਸ਼ਾਇਦ ਹਰਮਨ ਚੀਮੇ ਨੂੰ ਜਾਣਦਾ ਹੋਊਗਾ, ਚਾਹੇ ਮਜ਼ਾਕੀਆ ਲਿਹਾਜ਼ ਦੇ ਨਾਲ ਹੀ। ਬਹੁਤ ਸਾਰੀਆਂ YouTube ਦੇ ਉੱਪਰ ਹਰਮਨ ਚੀਮੇ ਦੀਆਂ ਵੀਡੀਓਜ਼ ਅਵੇਲੇਬਲ ਆ। ਸੋ ਦੋਸਤੋ, ਆਪਾਂ ਸਮਝ ਸਕਦੇ ਹਾਂ ਕਿ ਲੋਕ ਚਾਹਣ ਤਾਂ ਕਿਸੇ ਨੂੰ ਵੀ ਫੇਮਸ ਕਰ ਸਕਦੇ ਆ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਵਧੀਆ ਸਿੰਗਰ ਦੇ ਬਾਰੇ ਗੱਲਬਾਤ ਕਰਨ ਦੇ ਲਈ। ਸੋ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ ਤੇ ਨਵੀਆਂ ਵੀਡੀਓਜ਼ ਦੇ ਲਈ, ਆਪਣੇ ਫੇਵਰੇਟ ਸਿੰਗਰਸ ਦੀਆਂ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰੋ ਤੇ ਜਰੂਰ ਦੱਸੋ ਕਿ ਹਰਮਨ ਚੀਮੇ ਦੇ ਵਿੱਚ ਇਦਾਂ ਦਾ ਕੀ ਆ ਕਿ ਲੋਕ ਉਹਨਾਂ ਨੂੰ ਪਸੰਦ ਕਰ ਰਹੇ ਆ। ਆਪਾਂ ਤੁਹਾਡੀ ਰਾਏ ਜਾਣਨੀ ਜ਼ਰੂਰੀ ਸਮਝਦੇ ਹਾਂ, ਤੁਸੀਂ ਕਮੈਂਟ ਕਰਕੇ ਦੱਸੋ। Thank you so much.